ਜੀ ਆਇਆਂ ਜੀ, ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਜੀ ਆਇਆਂ ਜੀ, ਜੀ ਆਇਆਂ, welcome.
ਸਟੇਜ ਤੇ ਲੈ ਆਓ।
ਬੜੀ ਖੁਸ਼ੀ ਵਾਲੀ ਗੱਲ ਆ ਕਿਉਂਕਿ ਅਕਸਰ ਅਸੀਂ ਤੁਹਾਨੂੰ YouTube ਚੈਨਲਾਂ ਤੇ ਦੇਖਦੇ ਆ, ਜਿਹੜਾ ਸੱਚ ਦਾ ਤੁਸੀਂ ਉਪਦੇਸ਼ ਦਿੰਦੇ ਆ, ਤੁਹਾਡੇ ਸੋਹਣੇ ਵਿਚਾਰ ਅਸੀਂ ਸੁਣਦੇ ਆ ਤੇ ਅੱਜ ਬੜੇ ਅਸੀਂ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਅੱਜ ਹਜ਼ੂਰ ਦੇ ਦਰਸ਼ਨ ਹੋਏ ਆ। ਭਾਈ ਰਣਜੀਤ ਸਿੰਘ ਜੀ, ਇੱਕ ਉਹਨਾਂ ਦੀ ਸ਼ਾਨ ਦੇ ਵਿੱਚ ਜ਼ੋਰਦਾਰ ਤਾੜੀ ਮਾਰੋ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜੀ ਆਇਆਂ ਜੀ, welcome, ਨਿੱਘਾ ਸਵਾਗਤ ਆ ਜੀ।
ਬਹੁਤ ਬਹੁਤ ਮੁਬਾਰਕ।
ਔਰ ਪਾਲ ਸਮਾਓ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਜੀ ਆਇਆਂ ਕਹਿੰਦੇ ਜੀ। ਔਰ ਭਾਈ ਸਾਹਿਬ ਜੀ ਦੇ ਨਾਲ ਜਿੰਨੇ ਵੀ ਸੇਵਾਦਾਰ ਪਹੁੰਚੇ ਆ, ਉਹਨਾਂ ਦਾ ਵੀ welcome ਆ ਜੀ। ਸਾਰੀਆਂ ਸ਼ਖਸੀਅਤਾਂ ਤੁਸੀਂ ਨਾਮੀ ਆ, ਖਾਸ ਆ ਤੁਸੀਂ ਉਚੇਚੇ ਤੌਰ ਤੇ ਪਹੁੰਚੇ ਆ, ਕਿਉਂਕਿ ਇਹ ਜਿਹੜਾ ਸੰਤਾਂ ਮਹਾਂਪੁਰਸ਼ਾਂ ਦਾ ਜਨਮ ਹਮੇਸ਼ਾ ਮਨੁੱਖਤਾ ਦੀ ਭਲਾਈ ਵਾਸਤੇ ਹੋਇਆ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਭਾਈ ਸਾਹਿਬ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਏ ਨੇ, ਪਹੁੰਚੇ ਨੇ। ਔਰ ਅਮਰ ਨੂਰੀ ਜੀ, ਸੋ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਆ ਜੀ ਕਿ ਮਹਿਫਲ ਦੇ ਵਿੱਚ ਆਏ ਤੁਸੀਂ, ਜੀ ਆਇਆਂ ਨੂੰ, ਪੈਰ ਮੁਬਾਰਕ ਪਾਏ ਤੁਸੀਂ, ਜੀ ਆਇਆਂ ਨੂੰ, ਨਾਲ ਤੁਹਾਡੇ ਅੱਜ ਰੌਣਕਾਂ ਆ ਗਈਆਂ, ਭੌਰੇ ਚਾਰ ਚੰਨ ਲਾਏ ਤੁਸੀਂ, ਜੀ ਆਇਆਂ ਨੂੰ। ਸੋ welcome, ਖੁਸ਼ ਆਮਦੀਦ ਜੀ। ਕਿਉਂਕਿ ਕਹਿੰਦੇ ਨੇ ਉਹ ਘਰ ਭਾਗਾਂ ਵਾਲੇ ਹੁੰਦੇ ਆ ਜਿੱਥੇ ਢੋਲ ਵੱਜਦੇ ਤੇ ਭੰਗੜੇ ਪੈਂਦੇ ਔਰ ਸ਼ਹਿਨਾਈਆਂ ਦੀ ਉਹ ਗੂੰਜ ਸਿੱਧੀ ਅਸਮਾਨ ਦੀ ਹਿੱਕ ਚੀਰਦੀ ਹੋਈ ਉਸ ਮਾਲਕ ਦੇ ਘਰ ਪ੍ਰਵੇਸ਼ ਕਰਦੀ ਹੈ, ਤਾਂ ਫਿਰ ਉਸ ਸੱਚੇ ਸਤਿਗੁਰ ਦੀ ਕਿਰਪਾ ਹੁੰਦੀ ਆ ਉਸ ਘਰ ਤੇ ਜਿੱਥੇ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੋਵੇ। Okay sir, okay, thank you.
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ, ਤੁਹਾਡੇ ਰੰਗ ਵਿੱਚ ਭੰਗ ਪਾ ਦਿੱਤਾ। ਮੈਂ ਨਾ ਸਿਰੇ ਤੋਂ ਤੁਰਿਆ ਆਉਂਦਾ, ਮੈਂ ਲਾਈਵ ਵੇਖਦਾ ਸੀ ਤੇ ਹੁਣ ਇੱਥੇ ਨੇੜੇ ਆ ਕੇ ਮੈਂ ਬਿਲਕੁਲ ਗੇਟ ਅੱਗੇ ਵੀ ਸੋਚੀ ਜਾਵਾਂ ਅੰਦਰ ਜਾਵਾਂ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ, ਕਿਉਂਕਿ ਇੱਕ ਮਾਹੌਲ ਬਣਿਆ ਹੁੰਦਾ ਹੈ, ਉਹਦੇ ਵਿੱਚ ਅਗਲਾ ਕਹਿੰਦਾ ਬਾਬੇ ਜੇ ਕਿੱਥੋਂ ਆ ਗਏ, ਚੰਗਾ ਭਲਾ ਨੱਚਦੇ ਸੀ, ਅਸੀਂ ਗਾ ਰਹੇ ਸੀ, ਸਾਡਾ ਇੱਕ ਮਾਹੌਲ ਬਣਿਆ ਸੀ। ਪਰ ਚਲੋ ਇਹ ਹੈ, ਸਮਾਜ ਦੇ ਵਿੱਚ ਸਾਰੇ ਹੀ ਰੰਗ ਨੇ, ਇੱਥੇ ਧਰਮ ਦਾ ਫੁੱਲ ਵੀ ਹੈਗਾ, ਇੱਥੇ ਨਾਲ ਨਾਲ ਬਾਕੀ ਸੱਭਿਆਚਾਰ ਵੀ ਹੈ ਸਾਡਾ, ਤੁਸੀਂ ਨੱਚਣਾ ਟੱਪਣਾ ਵੀ ਹੈ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੇ ਜੁਗਤ। ਜ਼ਿੰਦਗੀ ਜਿਉਣ ਦਾ ਮੈਥਡ ਸਮਝ ਲਓ, ਟੈਕਨੀਕ ਸਮਝ ਲਓ। ਹੱਸੰਦਿਆਂ ਖੇਲੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਸੋ ਇਸ ਕਰਕੇ ਵਿੱਚੇ ਹੀ ਮੁਕਤ ਹੋਇਆ ਜਾ ਸਕਦਾ ਹੈ। ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਸੋ ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣੇ ਦਾ ਜੇ ਚੱਜ ਹੋਵੇ। ਬੰਦਗੀ ਵਿੱਚ ਵੀ ਨੱਚਿਆ ਜਾਂਦਾ, ਬੁੱਲੇ ਸ਼ਾਹ ਵੀ ਨੱਚਿਆ ਸੀ, ਮੀਰਾਂ ਵੀ ਨੱਚਦੀ ਰਹੀ। ਨੱਚਣਾ ਨੱਚਣਾ ਵੀ ਇਬਾਦਤ ਬਣ ਸਕਦਾ ਜੇ ਕਿਸੇ ਪਿਆਰ ਵਿੱਚ, ਕਿਸੇ ਰੰਗ ਵਿੱਚ, ਕਿਸੇ ਮਸਤੀ ਵਿੱਚ ਨੱਚਿਆ ਜਾਵੇ। ਸੋ ਕਦੀ ਕਦੀ ਜਦੋਂ ਬੰਦਾ ਨੱਚਦਾ ਹੁੰਦਾ ਨਾ, ਉਹਦੇ ਵਿੱਚ ਪਿਆਰ ਨੱਚਦਾ ਹੁੰਦਾ, ਫੀਲ ਨੱਚਦੀ ਹੁੰਦੀ ਹੈ, ਮਸਤੀ ਨੱਚਦੀ ਹੈ। ਸੋ ਮੇਰੇ ਵੱਲੋਂ ਪਾਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਪਾਲ ਸਮਾਉ ਇਹ ਨਾਮ ਦੇ ਪਾਲ ਨਹੀਂ ਹਨ, ਇਹ ਹਜ਼ਾਰਾਂ ਧੀਆਂ ਨੂੰ ਪਾਲ ਰਹੇ ਹਨ। ਇਹ ਲੋਕਾਂ ਦੇ ਅੰਦਰ ਉਮੀਦਾਂ ਪਾਲਦੇ ਹਨ। ਸਿੱਧੂ ਮੂਸੇਵਾਲੇ ਦੇ ਮਾਤਾ ਦੇ ਅੰਦਰ ਇਹਨਾਂ ਨੇ ਉਮੀਦ ਪਾਲੀ, ਕਹਿੰਦੇ ਸੀ ਸਿੱਧੂ ਵਾਪਸ ਆਵੇਗਾ, ਇਹ ਕਿਹਾ ਸੀ ਇਹਨਾਂ ਨੇ। ਤੇ ਐਸੋ ਜਿਹਾ ਰੰਗ ਬੰਨਿਆ ਸੀ, ਉਹਨਾਂ ਨੂੰ ਇੱਕ ਉਮੀਦ ਬੰਨੀ ਸੀ। ਸੋ ਇਹ ਉਮੀਦਾਂ ਪਾਲ ਰਹੇ ਨੇ ਲੋਕਾਂ ਦੇ ਅੰਦਰ, ਲੋਕਾਂ ਦੇ ਵਿਆਹਾਂ 'ਚ ਜਾ ਕੇ ਖੁਸ਼ੀਆਂ ਉਹਨਾਂ ਦੇ ਚਿਹਰਿਆਂ ਉੱਤੇ ਭਰਦੇ ਐ ਤੇ ਇਹ ਬੜੀਆਂ ਭੈਣਾਂ ਨੂੰ ਰਾਣੀਆਂ ਬਣਾ ਕੇ ਰੱਖਦੇ ਐ, ਅਹਿਸਾਸ ਕਰਾਉਂਦੇ ਐ। ਜਿਨ੍ਹਾਂ ਦੇ ਕੋਲ ਭਰਾ ਨਹੀਂ ਹੁੰਦਾ, ਜਿਨ੍ਹਾਂ ਦਾ ਪਿਓ ਨਹੀਂ ਹੁੰਦਾ, ਉਹਨਾਂ ਵਾਸਤੇ ਇਹ ਭਰਾ ਬਣਦੇ ਐ। ਉਹਨਾਂ ਨੂੰ ਕੀ ਕਹਿੰਦੇ ਉਹਨੂੰ ਦਿੰਦੇ ਜਿਹੜਾ ਸੰਧਾਰਾ, ਇਹਨਾਂ ਦਾ ਸੰਧਾਰਾ ਮਸ਼ਹੂਰ ਹੈ। ਜਿਨ੍ਹਾਂ ਨੂੰ ਪੇਕਿਆਂ ਤੋਂ ਸੰਧਾਰਾ ਨਹੀਂ ਮਿਲਦਾ, ਉਹਨਾਂ ਭੈਣਾਂ ਵਾਸਤੇ ਸੰਧਾਰਾ ਦਿੰਦੇ ਹਨ। ਤੇ ਇਹਨਾਂ ਨੇ ਰਾਣੀਆਂ ਜੇ ਬਣਾਇਆ ਨਾ ਆਪਣੀਆਂ ਭੈਣਾਂ ਨੂੰ, ਤੇ ਅੱਜ ਸਾਰੀਆਂ ਭੈਣਾਂ ਨੇ ਰਲ ਕੇ ਪਾਲ ਸਿੰਘ ਨੂੰ ਰਾਜਾ ਬਣਾਤਾ। ਹਾਥੀਆਂ ਤੇ ਬਰਾਤ ਰਾਜਿਆਂ ਦੀ ਆਉਂਦੀ ਹੁੰਦੀ ਹੈ। ਜੇ ਜੇ ਇਹਨਾਂ ਇਹਨਾਂ ਨੇ ਭੈਣਾਂ ਨੂੰ ਰਾਣੀਆਂ ਬਣਾਇਆ ਤੇ ਭੈਣਾਂ ਨੇ ਰਲ ਕੇ ਇਕੱਲੇ ਭਰਾ ਨੂੰ ਰਾਜਾ ਬਣਾਤਾ। ਰਾਜਾ ਅੱਗੇ ਸੁਣਿਆ ਸੀ ਕਿ ਪਹਿਲੇ ਸਮਿਆਂ ਵਿੱਚ ਗੱਡਿਆਂ ਦੇ ਉੱਤੇ ਐਦਾਂ ਬਰਾਤਾਂ ਜਾਂਦੀਆਂ ਸੀ, ਪਰ ਹਾਥੀਆਂ ਦੇ ਉੱਤੇ ਤੇ ਰਾਜਿਆਂ ਦੀਆਂ ਬਰਾਤਾਂ ਜਾਂਦੀਆਂ ਸੀ। ਇਹ ਗੱਡਿਆਂ ਵਾਲਾ ਕਲਚਰ ਤੇ ਸੀ, ਪਰ ਹਾਥੀਆਂ ਤੇ ਰਾਜੇ ਨਿਕਲਦੇ ਸੀ ਰਾਜੇ। ਤੇ ਪਾਲ ਸਿੰਘ ਨੂੰ ਅੱਜ ਇਹਨਾਂ ਨੇ ਪਾਲ ਸਮਾਉ ਨੂੰ ਰਾਜਾ ਬਣਾਤਾ। ਬਣ ਸਕਦਾ ਰਾਜਾ ਜੇ ਦਿਲਾਂ ਤੇ ਰਾਜ ਕਰੋਗੇ ਤੁਸੀਂ। ਇੱਕ ਗਰੀਬ ਜੇ ਛੋਟੇ ਜੇ ਘਰ ਵਿੱਚੋਂ ਉੱਠ ਕੇ ਪਾਲ ਨੇ ਅੱਜ ਇਲਾਕੇ 'ਚ ਦੱਸ ਦਿੱਤਾ, ਇਹੋ ਜਿਹਾ ਵਿਆਹ ਤੇ ਅੱਜ ਕੱਲ ਦੇ ਰਾਜਿਆਂ ਦਾ ਨਹੀਂ ਹੁੰਦਾ। ਇੰਨਾ ਚਾਅ ਕਿਤੇ ਵੇਖਿਆ ਤੁਸੀਂ ਵਿਆਹ ਦੇ ਉੱਤੇ? ਐਡੇ ਐਡੇ ਵੱਡੇ ਫਨਕਾਰ ਗਾਇਕ ਇੱਥੇ ਜਿਹੜੇ ਆ ਕੇ ਚਾਅ ਨਾਲ ਨੱਚ ਰਹੇ ਨੇ, ਪ੍ਰੋਗਰਾਮ ਕਰ ਰਹੇ ਨੇ। ਜਿੰਨਾ ਇੱਥੇ ਲੋਕਾਂ ਨੂੰ ਚਾਅ ਹੈ, ਗਰਮੀ ਦੇ ਵਿੱਚ ਕਿੰਨੇ ਕਿਲੋਮੀਟਰ ਨੱਚਦੇ ਆ ਰਹੇ ਨੇ ਸਾਰੇ। ਸੋ ਇਹ ਜਿਹੜਾ ਨੱਚਣਾ ਹੈ ਨਾ, ਇਹ ਅੰਦਰੋਂ ਇੱਕ ਚਾਅ ਤੇ ਜੋ ਇਹਨਾਂ ਨੇ ਖੱਟਿਆ ਹੈ, ਬਹੁਤ ਵੱਡੀ ਉਪਲਬਧੀ ਹੈ। ਇਲਾਕੇ ਦੇ ਐਮ ਐਲ ਏ, ਇਲਾਕੇ ਦੇ ਮੰਤਰੀ ਵੀ ਵੇਖਦੇ ਹੋਣਗੇ ਕਿ ਅੱਜ ਪਾਲ ਇਲਾਕੇ 'ਚ ਸਾਡੇ ਸਾਰਿਆਂ ਤੋਂ ਅੱਗੇ ਲੰਘ ਗਿਆ। ਸੋ ਬਹੁਤ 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 ਮੇਰੇ ਵੱਲੋਂ ਮੁਬਾਰਕਾਂ, ਵਧਾਈਆਂ। ਮੈਂ ਚਾਹੁੰਦਾ ਇੱਕ ਮਾਹੌਲ ਤੁਹਾਡਾ ਹੋਰ ਹੈ, ਪਰ ਇੱਕ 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 ਡੇਢ ਮਿੰਟ ਵਾਸਤੇ ਮੇਰੇ ਨਾਲ ਭਾਈ ਹਰਿੰਦਰ ਸਿੰਘ ਆਏ ਆ, ਵੇਖੋ ਯੂਕੇ ਤੋਂ। ਇਹਨਾਂ ਦਾ ਕੀਰਤਨ ਤੁਸੀਂ ਸੁਣਦੇ ਆ ਨਾ, ਸੁੱਖ ਤੇਰਾ ਦਿੱਤਾ ਲਹੀਐ। ਤੇ ਮੈਂ ਚਾਹੁੰਦਾ ਵੀ ਸਿਰਫ ਇੱਕ ਮਿੰਟ ਮਾਹੌਲ ਤੁਹਾਡਾ ਬਦਲਣਾ ਹੈ। ਸੁਰ ਵਾਲਾ ਸੁਰ ਦੇ ਦੇਵੇਗਾ ਤੇ ਇਹ ਇੱਕ ਸ਼ਬਦ ਥੋੜਾ ਜਿਹਾ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀ ਹੈ। ਇਹ ਸਾਡੀ ਹਾਜ਼ਰੀ ਮੰਨ ਲਓ, ਸਾਡੇ ਜਥੇ ਵੱਲੋਂ ਮੰਨ ਲਓ, ਭਾਈ ਹਰਿੰਦਰ ਸਿੰਘ ਤੁਹਾਨੂੰ ਸੁਣਾ ਦੇਣਗੇ। ਜੇ ਹੋ ਸਕੇ ਸਿਰ ਢੱਕ ਲਓ ਜਿਹੜੇ ਢੱਕ ਸਕਦੀਆਂ ਬੀਬੀਆਂ।
ਫਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਐ, ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਆ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਹੁਣ ਛੁੱਟੀ ਮੰਗਦਾ ਤੁਹਾਡੇ ਸਾਰਿਆਂ ਤੋਂ, ਤੇ ਤੁਸੀਂ ਹੁਣ ਆਪਣਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀ ਉਹਨੂੰ ਉਵੇਂ ਤੁਸੀਂ ਆਨੰਦ ਮਾਣਦੇ ਰਹੋ। ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਇੱਥੇ ਤੁਸੀਂ ਆਏ ਹੋ ਸਭ ਨੂੰ ਜੀ ਆਇਆਂ ਨੂੰ। ਹਾਂਜੀ ਹਾਂ ਹਾਂਜੀ, ਆਹ ਗੱਲ ਸੁਣਿਓ, ਇਹ ਵਿਆਹ ਬਿਲਕੁਲ ਸੌ ਪਰਸੈਂਟ ਵੈਸ਼ਨੂ ਹੈ, ਜਿਹਨੂੰ ਅਸੀਂ ਅੱਜ ਦੇ ਇਸ ਭਾਸ਼ਾ ਵਿੱਚ ਵੀ ਕੋਈ ਨਾਨ ਵੈਜ ਕਿਸੇ ਤਰ੍ਹਾਂ ਦਾ ਇੱਥੇ ਵਰਤਾਇਆ ਨਹੀਂ ਜਾ ਰਿਹਾ, ਕੋਈ ਸ਼ਰਾਬ ਨਹੀਂ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ। ਫੇਰ ਵੀ ਨਸ਼ਾ ਤੇ ਯਾਰ ਪਿਆਰ ਦਾ ਹੀ ਬਹੁਤ ਹੁੰਦਾ ਹੈ। ਮਾਂ ਸੁਣੋ, ਉਹ ਸੁਣੋ, ਸ਼ਰਾਬ ਦੀਆਂ ਗੱਲਾਂ ਕਰਦੇ ਆ, ਮਾਂ ਨੇ ਕਿਹੜੀ ਸ਼ਰਾਬ ਪੀਤੀ ਹੁੰਦੀ ਹੈ? ਉਹਨੂੰ ਪੁੱਤ ਦੇ ਪਿਆਰ ਦਾ ਹੀ ਨਸ਼ਾ ਹੁੰਦਾ ਹੈ। ਨਸ਼ਾ ਪਿਆਰ ਦਾ ਸਾਰਿਆਂ ਨਾਲੋਂ ਵੱਡਾ ਹੁੰਦਾ ਹੈ। ਸ਼ਰਾਬ ਪੀ ਕੇ ਸਵਾਦ ਆਉਂਦਾ, ਲੋਰ ਆਉਂਦਾ। ਅੱਜ ਮਾਂ ਨੂੰ ਪੁੱਛੋ, ਗੁਲਾਬੀ ਚੁੰਨੀ ਲੈ ਕੇ ਜਦੋਂ ਫਿਰਦੀ ਹੋਏਗੀ, ਲੋਰ ਅਸਲ 'ਚ ਉਹ ਹੁੰਦਾ ਹੈ। ਪਿਆਰ 'ਚ ਜਿਹੜਾ ਲੋਰ ਹੁੰਦਾ ਕਿਸੇ ਚੀਜ਼ 'ਚ ਨਹੀਂ ਹੁੰਦਾ। ਇਹ ਸਾਨੂੰ ਐਵੇਂ ਹੀ ਲੱਗੀ ਜਾਂਦਾ ਕਿ ਨਸ਼ਾ ਕਰਕੇ ਸਵਾਦ ਜ਼ਿਆਦਾ ਆਉਣਾ ਹੈ। ਪਿਆਰ ਦਾ ਨਸ਼ਾ ਕਰੋ, ਉਹਦੇ 'ਚ ਸਵਾਦ ਜ਼ਿਆਦਾ ਆਉਂਦਾ। ਆਪਾਂ ਸਾਰੇ ਪਿਆਰ 'ਚ ਆਏ ਆ, ਇਸੇ ਕਰਕੇ ਅੱਜ ਮੈਂ ਦਰਸ਼ਨ ਕਰ ਰਿਹਾ ਤੁਹਾਡੇ, ਬਹੁਤ ਚੰਗਾ ਲੱਗਿਆ, ਬੜੀ ਖੁਸ਼ੀ ਹੋਈ। ਸਟੇਜ ਤੇ ਬੀਬਾ ਗੁਲ ਗੁਰਲੇਜ ਅਖਤਰ ਜੀ, ਉਹਨਾਂ ਤੋਂ ਆਪ ਸੁਣ ਰਹੇ ਸੀ। ਹਾਂ, ਬੀਬੀ ਅਮਰ ਨੂਰੀ ਜੀ ਵੀ ਹਨ, ਸਰਦੂਲ ਸਿਕੰਦਰ ਹੋਣੀ, ਕਿੰਨੇ ਪਿਆਰੇ ਮਤਲਬ ਗਾਉਣ ਵਾਲੇ, ਉਹਨਾਂ ਦਾ ਪਰਿਵਾਰ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਭ ਨੂੰ ਬਹੁਤ ਬਹੁਤ ਵਧਾਈਆਂ, ਪਾਲ ਜੀ ਨੂੰ ਬਹੁਤ ਬਹੁਤ ਵਧਾਈਆਂ। ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣਾ ਜੀ, ਖੁਸ਼ ਰਹਿਣਾ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਜੋ ਗੱਜ ਕੇ ਬੁਲਾਵੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਧੰਨ ਭਾਗ, ਧੰਨ ਭਾਗ, ਧੰਨ ਭਾਗ, ਧੰਨ ਭਾਗ, ਧੰਨ ਭਾਗ ਮਹਾਰਾਜ ਜੀ। ਵਾਹਿ ਖਾਲਸਾ ਫਤਿਹ ਜੀ। ਕੀ ਹਾਲ ਚਾਲ, ਠੀਕ ਠਾਕ? So how long you gonna be here? Two more days? Call me, call me, call me. Yeah.
ਲਓ ਜੀ, ਲਓ, ਧੰਨਵਾਦ ਜੀ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਨੇ ਕੋਈ ਵੀ ਕਾਰਜ ਆ, ਜਿੰਨੀ ਦੇਰ ਉੱਥੇ ਮਹਾਂਪੁਰਸ਼ਾਂ ਦਾ ਫੇਰਾ ਨਾ ਪਵੇ, ਸੰਤਾਂ ਦਾ, ਬ੍ਰਹਮ ਗਿਆਨੀਆਂ ਦਾ, ਉਨੀ ਦੇਰ ਉਹ ਕਾਰਜ ਸੰਪੂਰਨ ਨਹੀਂ ਹੁੰਦੇ। ਸੋ ਸਾਡਾ ਕਾਰਜ ਪੂਰਾ ਸੰਪੂਰਨ ਹੋ ਗਿਆ ਹੈ ਔਰ ਆਸ਼ੀਰਵਾਦ ਮਿਲਿਆ ਹੈ। ਸੰਤ ਮਹਾਂਪੁਰਸ਼ ਆਏ ਨੇ ਇੱਥੇ ਔਰ ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ। ਵਾਕਈ ਨਸ਼ੇ ਦੀ ਲੋੜ ਨਹੀਂ ਹੁੰਦੀ, ਮੁਹੱਬਤ ਦੀ ਲੋੜ ਹੁੰਦੀ ਆ। ਸੋ ਮੁਹੱਬਤ ਦੇ ਵਿੱਚ ਜਿੰਨਾ ਨਸ਼ਾ ਹੈ, ਉਹ ਕਿਸੇ ਹੋਰ ਚੀਜ਼ 'ਚ ਨਸ਼ਾ ਨਹੀਂ ਹੈਗਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਇੰਨੇ ਮਿੱਠੇ ਤੇ ਪਿਆਰੇ ਸੁਚੱਜੇ ਬੋਲਾਂ ਦੇ ਨਾਲ ਆ ਕੇ ਪਾਲ ਨੂੰ, ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ ਤੁਸੀਂ ਮੁਬਾਰਕਬਾਦ ਦਿੱਤੀ ਔਰ ਗੁਰੂ ਦੇ ਚਰਨਾਂ ਦੇ ਨਾਲ ਜੋੜਿਆ, ਇੱਕ ਬਹੁਤ ਸੋਹਣਾ ਸੰਦੇਸ਼ ਦਿੱਤਾ ਜੀ। ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਾਲ ਜੀ, ਪੰਮੀ ਜੀ।
ਪਾਲ ਸਿੰਘ ਨੂੰ ਇੱਕੋ ਹੀ ਗੱਲ, ਇਹ ਜ਼ਿਆਦਾ ਵਧੀਆ। ਸੰਤ ਬਾਬਾ ਰਣਜੀਤ ਸਿੰਘ ਹੋਣਾ ਦਾ ਆਸ਼ੀਰਵਾਦ ਤੇ ਬਹੁਤ ਹੀ ਕਲਾਕਾਰ ਫਨਕਾਰ ਇੱਥੇ ਪਹੁੰਚੇ ਨੇ। ਗੁਰਲੇਜ ਜੀ ਬਹੁਤ ਖੂਬਸੂਰਤ ਆਨੰਦ ਬਣ ਰਹੇ ਸਨ ਤੇ ਭੈਣ ਨੂਰੀ ਹੋਣੀ, ਉਹਨਾਂ ਨੇ ਵੀ ਸ਼ੁਕਰੀਆ ਅਦਾ ਕੀਤਾ। ਭੈਣ ਪ੍ਰਭਸ਼ਰਨ ਹੋਣੀ, ਸਰਬਜੀਤ ਮਾਂਗਟ ਹੋਣੀ ਤੇ ਹੋਰ ਸਾਰੇ ਇਸ ਅੱਜ ਦੇ ਰੌਣਕ ਦੇ ਵਿੱਚ ਸ਼ਾਮਲ ਹੋਏ ਨੇ। ਸਾਰਿਆਂ ਨੂੰ ਪਾਲ ਦਾ ਜਿਵੇਂ ਸੱਦਾ, ਮਿੱਠਾ ਸੱਦਾ ਆਇਆ, ਉਸੇ ਤਰ੍ਹਾਂ।